ਮੂਲੀਆਂ ਵੀ ਹੋ ਗਈਆਂ ਹਨਾ।
ਪੈਰ ਨਾਲ ਲਵੇੜਨੀ ਆ, ਗੱਡੀ ਲਵੇੜ।
ਨਹੀਂ, ਇੱਧਰ ਹੋ ਜਾਂਦੀ। ਮੂਲੀਆਂ ਤਾਂ ਹੋ ਗਈਆਂ ਸਾਰੀਆਂ, ਲਸਣ ਵੀ ਹੋ ਗਿਆ, ਪਾਲਕ ਵੀ ਹੋ ਗਈ, ਮੇਥੀ ਵੀ ਹੋ ਗਈ ਹਨਾ। ਚੱਲ ਪਈ ਵੀਡੀਓ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਕਿਵੇਂ ਹੋ? ਆਜੋ ਸਵੇਰੇ ਸਵੇਰੇ ਮਾਰੀਏ ਆਪਣੇ ਖੇਤਾਂ ਦੀ ਗੇੜੀ, ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ ਵੀ ਆਪਾਂ ਖੇਤ ਲਾਏ ਹੋਏ ਆ ਆਪਣੀ ਪਛੇਤੀ ਫਸਲ ਹੈ। ਪਹਿਲ ਵੇਲੇ। ਕੋਈ ਨਾ, ਮੈਂ ਸ਼ੂ ਹੀ ਪਾ ਕੇ ਆਈ ਆ। ਤੇ ਅੱਜ ਤੁਹਾਨੂੰ ਦਿਖਾਈਏ ਆਪਣੀ ਸਾਰੀ ਫਸਲ ਹੋ ਗਈ ਹਰੀ। ਮੀਂਹ ਪਿਆ ਸੀ, ਅਸੀਂ ਕਿਹਾ ਵੀ ਚਲੋ ਖੇਤ ਗੇੜਾ ਮਾਰ ਆਈਏ ਤੇ ਨਾਲੇ ਆਪਾਂ ਤੋੜ ਲਿਆਈਏ ਸਾਗ। ਤੇ ਅੱਜ ਤਰੀਕ ਹੋ ਗਈ 29 ਹੋ ਗਈ ਹੈ ਨਾ?
ਤੋੜ ਲਿਆ।
ਹੈ? 29 ਤਰੀਕ ਹੋ ਗਈ ਅੱਜ ਤੇ ਛੁੱਟੀਆਂ ਵੀ ਰਹਿ ਗਈਆਂ ਆਪਣੀਆਂ ਦੋ। ਅਸੀਂ ਕਿਹਾ ਵੀ ਚਲੋ ਨਾਲੇ ਸਾਗ ਬਣਾ ਲਈਏ ਤੇ ਨਾਲੇ ਜਵਾਕਾਂ ਨੂੰ ਖੇਤ ਦਿਖਾ ਲਿਆਈਏ, ਨਾਲੇ ਆਪਣੀ ਫਸਲ ਦੇਖ ਆਈਏ, ਸਾਰੇ ਕੰਮ ਇਕੱਠੇ ਕਰ ਆਈਏ। ਮੂਲੀਆਂ ਸਾਡੀਆਂ ਹੋ ਗਈਆਂ ਬਹੁਤ। ਇਹਨੂੰ ਸਵਾਹ ਪਾ ਜੀਏ ਹਨਾ ਆਪਾਂ ਹੋਰ।
ਹੁਣ ਮਾੜਾ ਹਵਾ ਹੁਵਾ ਜਿਹੀ ਲੱਗ ਜੇ ਨਾ।
ਹਾਂ, ਹੋ ਜਾਣਾ ਵੈਸੇ ਊਂ ਹਨਾ। ਹੁਣ ਤਾਂ ਨਹੀਂ ਆਏ ਤਾਂ ਹੈ।
ਥੋੜਾ ਮਾੜਾ ਹੋਊਗਾ ਜਿਵੇਂ ਪਛੇਤਾ ਕਰਕੇ।
ਹਾਂ।
ਨਹੀਂ ਤਾਂ ਹੁਣ ਏਡੀ ਗੰਢੀ ਹੋ ਜਾਣੀ ਸੀ।
ਪਛੇਤਾ ਸੀ ਹਨਾ, ਪਰ ਚੱਲ ਫਿਰ ਵੀ ਜੇ ਮਿਹਨਤ ਕਰਦੇ ਆ ਹਨਾ, ਫਿਰ ਫਲ ਤਾਂ ਮਿਲਦਾ।
ਆਏ ਸੀਗੇ ਬਾਹਰੋਂ, ਉਹ ਲਾ ਆਂਦੇ। ਫੋਟੋ।
ਮੂਲੀਆਂ ਵੀ ਮੈਂ ਲਾਈਆਂ ਸੀ, ਮੇਥੇ ਵੀ, ਮੇਥੀ ਵੀ, ਪਾਲਕ ਵੀ। ਤਾਜ ਦੇ ਡੈਡੀ ਨੇ ਲਾਇਆ ਸੀ ਲਸਣ। ਤਾਜ ਦੇ ਡੈਡੀ ਦਾ ਲਸਣ ਬਹੁਤ ਵਧੀਆ ਖੜਾ। ਚੱਲੀਏ ਹੁਣ, ਤੋੜ ਗਏ ਸਾਗ ਆਪਾਂ? ਹੈਂ, ਆ ਜਾਓ ਪੁੱਤ, ਚੱਲੋ।
ਹੁਣ ਜਿਵੇਂ ਮਾੜੇ ਧੁੱਪਾਂ ਜਿਹੀਆਂ ਲੱਗ ਗਈਆਂ ਨੇ, ਵਧੀਆ ਹੋ ਜਾਣਾ।
ਹਾਂ। ਤਾਈ ਟੋਪੀ ਲੈਣੀ ਮੈਂ?
ਅਗਲਾ ਦੋ ਲੰਗਰ, ਇੱਕ ਨਾ ਹੋਇਆ ਦੂਜਾ ਹੋ ਜਾਵੇ।
ਚਲੋ ਆ ਜਾਓ, ਸਾਗ ਤੋੜ ਲਈਏ। ਮੈਂ ਨਾ ਸਾਗ ਤੋੜਨ ਆਈ, ਆਵਦੀ ਮੰਮੀ ਨੂੰ ਬਹੁਤ ਮਿਸ ਕਰ ਰਹੀ ਹਾਂ।
ਦਾਦੀ।
ਚਲੋ ਦਾਦੀ ਮੰਮੀ।
ਮੰਮਾ, ਜਿਹੜੇ ਅਸੀਂ
ਨਹੀਂ, ਉੱਥੇ ਮੈਂ ਤੇ ਵੱਡੀ ਭੈਣ ਦੋਨੇ ਅਸੀਂ ਖੇਤ ਸਾਗ ਤੋੜਨ ਜਾਣਾ ਹਨਾ। ਹਾਂ ਪੁੱਤ।
ਜਿਹੜੇ ਅਸੀਂ ਇੱਥੇ ਚਿੱਟੇ ਵੀ ਪਾਏ ਸੀਗੇ, ਉਹ ਵੀ ਹੋ ਗਏ।
ਖੇਤ ਨਾ ਉੱਥੇ ਜਦੋਂ ਮੱਲੇ ਭਾਈ ਪਾਪੇ ਨੇ ਸਾਗ ਬੀਜਿਆ ਹੁੰਦਾ, ਅਸੀਂ ਨਾ ਖੇਤ ਸਾਈਕਲ ਤੇ ਮੈਂ ਤੇ ਵੱਡੀ ਭੈਣ ਨੇ ਦੋਨਾਂ ਨੇ ਅਸੀਂ ਜਾਣਾ। ਤੇ ਦੇਖ ਲੈ ਹਨਾ, ਹੁਣ ਛੁੱਟੀਆਂ ਹੋਈਆਂ, ਕਈ ਤਾਂ ਭੈਣਾਂ ਹਨਾ ਉੱਥੇ ਗਈਆਂ ਹੋਣਗੀਆਂ ਆਪੋ ਆਪਣੇ ਪੇਕਿਆਂ ਨੂੰ ਹਨਾ, ਪਰ ਕਈ ਮੇਰੇ ਵਰਗੀਆਂ ਕਬੀਲਦਾਰੀ 'ਚ ਫਸੀਆਂ ਵਿਚਾਰੀਆਂ ਇੱਥੇ ਆ। ਤੇ ਕਈਆਂ ਨੂੰ ਹਨਾ, ਅਮਨ ਦੇਖ ਲੈ, ਕਈ ਕੁੜੀਆਂ ਜਿਨ੍ਹਾਂ ਦੇ ਵੀ ਨਹੀਂ ਪੇਕੇ ਵਰਤਦੇ ਹਨਾ।
ਮੌਸਮ ਅੱਜ ਨੇ।
ਹੈਂ?
ਤੇ ਕਿੰਨਾ ਸੋਹਣਾ ਮੌਸਮ ਹੁੰਦਾ।
ਹਾਂ, ਠੰਡ ਆ ਨਾ ਸਵੇਰ ਸਵੇਰ ਦਾ।
ਠੰਡ ਵੀ ਹੋ ਗਈ, ਖੇਤਾਂ ਦਾ ਨਜ਼ਾਰਾ ਖੇਤਾਂ ਦਾ ਹੀ ਆ। ਹਨਾ, ਇੰਨਾ ਵਧੀਆ ਤਾਜ਼ੀ ਤਾਜ਼ੀ ਹਵਾ।
ਐਤਕੀਂ ਠੰਡ ਨਹੀਂ ਪਈ ਇੰਨੀ।
ਠੰਡ ਘੱਟ ਪਈ ਆ। ਮੇਰੀ ਗੱਲ ਵਿੱਚ ਰਹਿ ਗਈ ਵੀ ਐਂ ਕਈ ਤਾਂ ਕੁੜੀਆਂ ਹਨਾ ਆਪਦੀ ਪੇਕੇ ਗਈਆਂ ਹੋਣਗੀਆਂ, ਕਈਆਂ ਨੂੰ ਲੈ ਕੇ ਗਏ ਹੋਣੇ ਆ ਨਾ ਭਰਾ, ਭਰਜਾਈਆਂ, ਮਾਂ ਪਿਓ। ਕਈ ਵਿਚਾਰੇ ਸਾਡੇ ਵਰਗੇ ਚਲੋ ਕੰਮਾਂ 'ਚ ਨਹੀਂ ਜਾ ਸਕਦੇ ਹਨਾ, ਸਾਨੂੰ ਤਾਂ ਬਥੇਰੇ ਫੋਨ ਆਏ ਵੀ ਆ ਜਾਓ। ਤੇ ਕਈਆਂ ਦੇ ਜਿਨ੍ਹਾਂ ਦੇ ਪੇਕੇ ਨਹੀਂ ਵਰਤਦੇ ਹਨਾ, ਵਿਚਾਰੀਆਂ ਛੁੱਟੀਆਂ ਹੋਈਆਂ ਹੋਈਆਂ ਵਾ, ਹਾਏ ਉਹਨਾਂ ਦੇ ਮਨਾਂ ਤੇ ਵਿਚਾਰੀਆਂ ਤੇ ਕੀ ਬੀਤਦੀ ਹੋਊ ਹਨਾ। ਕਿੰਨਾ ਆਪਾਂ ਸੁਣਦੇ ਆ ਵੀ ਹਨਾ ਵੀ ਸਾਡੇ ਨਾਲ ਇਹ ਆਉਂਦੇ ਨਹੀਂ, ਜਾਂਦੇ ਨਹੀਂ। ਪਰ ਮੈਂ ਤਾਂ ਇਹ ਕਹਿੰਦੀ ਆ ਵੀ ਸਾਰੇ ਭੈਣ ਭਰਾ ਜਿਹੜੇ ਹਨਾ, ਵੀ ਇਹ ਜਿਹੜੇ ਰਿਸ਼ਤੇ ਆ ਬਹੁਤ ਜ਼ਿਆਦਾ, ਭੈਣ ਭਰਾ ਨਾਲੋਂ ਤਾਂ ਰਿਸ਼ਤਾ ਵੱਧ ਕੋਈ ਹੈ ਹੀ ਨਹੀਂ।
ਹਾਂਜੀ, ਇੱਥੇ ਆਪਾਂ ਆ ਗਏ ਸੀ ਆਪਣੇ ਦੂਜੇ ਖੇਤ ਸਾਗ ਤੋੜਨ। ਧੁੰਦ ਬਹੁਤ ਜ਼ਿਆਦਾ ਪਈ ਹੋਈ ਸੀ ਤੇ ਤਾਜ ਹੋਣੀ ਫਿਰਦੇ ਸੀ ਭੱਜੇ। ਇੱਕ ਸਵੇਰ ਦਾ ਟਾਈਮ ਸੀ ਨਾ, ਬਹੁਤ ਜ਼ਿਆਦਾ ਸੰਦੇਹਾਂ ਗਏ ਸੀ ਆਪਾਂ। ਤੇ ਐਂ ਸੀਗਾ ਵੀ ਚੱਲ ਫਟਾਫਟ ਸਵੇਰੇ ਸਵੇਰੇ ਸਾਗ ਲਈਏ, ਕਿਉਂਕਿ ਸਾਗ ਤਾਂ ਫਿਰ ਹਨਾ ਜਦੋਂ ਧਰ ਲਿਆ ਫਿਰ ਸਾਰਾ ਦਿਨ ਸਾਗ ਤਾਂ ਹੀ ਕਹਿੰਦਾ ਵੀ ਮੇਰੇ ਕੋਲ ਹੀ ਬੈਠੇ ਰਹੋ, ਸਾਰੀ ਦਿਹਾੜੀ ਫੁੱਟ ਜਾਂਦੀ ਆ ਸਾਗ ਤੇ ਤਾਂ ਹਨਾ। ਵੀ ਸਵੇਰ ਦਾ ਧਰਿਆ ਸ਼ਾਮ ਨੂੰ ਜਾ ਕੇ ਰਿੱਝਦਾ ਵਾ, ਤਾਂ ਹੀ ਬਣਦਾ ਵੀ ਫੇਰ ਹੀ ਆ ਹਨਾ ਸਵਾਦ, ਨਹੀਂ ਤਾਂ ਘੰਟੇ 2 ਘੰਟੇ 'ਚ ਨਹੀਂ ਸਾਗ ਰਿੱਝਦਾ ਹੈਗਾ। ਸਿਆਲਾਂ ਦੇ ਇੱਕ ਦਿਨ ਵਾਲੇ ਛੋਟੇ ਆ, ਸਵੇਰ ਦੀਆਂ ਆਪਾਂ ਖਾ ਲਓ ਤੇ ਸ਼ਾਮ ਦੀਆਂ ਪਕਾ ਲਓ ਹਨਾ। ਉਹ ਆ ਵੀ ਸਵੇਰ ਦੀਆਂ ਖਾ ਕੇ ਹਟਦੇ ਆ, ਜਦੋਂ ਨੂੰ ਆਪਾਂ ਨੂੰ ਸ਼ਾਮ ਦੀ ਦਾ ਫਿਕਰ ਪੈ ਜਾਂਦਾ ਵੀ ਅੱਜ ਕੀ ਧਰੀਏ। ਆਪਣੀ ਤਾਂ ਅੱਧੀ ਜ਼ਿੰਦਗੀ ਐਂ ਲੰਘ ਜਾਂਦੀ ਆ ਸੋਚਦਿਆਂ ਦੀ ਵੀ ਸ਼ਾਮ ਨੂੰ ਕਾਹਦੀ ਦਾਲ ਧਰੀਏ।
ਖੜ ਜਾ, ਸੁੱਕੇ ਥਾਂ ਵਿਛਾਉਂਦੇ ਆ, ਉੱਥੇ ਵਿਛਾਉਂਦੇ ਆ, ਉੱਥੇ ਵਿਛਾ ਦਿੰਦੇ ਆ। ਥੱਲੇ ਗਿੱਲਾ, ਦੂਰ ਨਹੀਂ ਬਾਹਲਾ ਜਾਣਾ, ਰਹਿਣ ਦੇ, ਇੱਥੇ ਵਿਛਾ ਲੈਂਦੇ ਆ। ਇੱਥੇ ਵਿਛਾ ਲੈ ਮੈਂ ਫਟਾਫਟ, ਆਪਾਂ ਤਾਂ ਪੁੱਤ ਇੰਨਾ ਟਾਈਮ ਤਾਂ ਲਾਉਣਾ ਹੀ ਨਹੀਂ ਤੋੜਨ ਨੂੰ, 5 ਮਿੰਟ ਤੋੜ ਦੇਣਾ ਸਾਗ। ਜਾ ਤੁਸੀਂ ਵੀ ਸਿੱਖੋ ਪੁੱਤ ਸਾਗ ਤੋੜਨਾ। ਨਾ, ਤੁਹਾਨੂੰ ਬਹੁਤ ਆਉਂਦਾ। ਨਾ ਹੋਰ ਕੁਛ। ਬੰਦ ਕਰ। ਕੀ ਬਣਾਈ ਜਾਨੀ ਐ? ਹਾਏ, ਹੁਣ ਤਾਂ ਨਾ ਕਈ ਕੁੜੀਆਂ ਨੂੰ ਸਾਗ ਵੀ ਨਹੀਂ ਤੋੜਨਾ ਆਉਂਦਾ ਹੋਣਾ। ਤੁਸੀਂ ਵਿੱਚ ਨਹੀਂ ਵੜਨਾ, ਠੀਕ ਆ? ਤੁਸੀਂ ਨਾ ਵਿੱਚ ਵੜਿਓ। ਹੈਂ? ਨਹੀਂ ਸੜਦੀ ਬੇਟਾ। ਦੇਖੀ ਰਸਾ ਨਾ ਭਰਿਆ ਪਿਆ ਗੰਦਲਾਂ ਦੇ ਵਿੱਚ। ਵਿੱਚ ਨਾ ਪੁੱਤ ਵੜਿਓ, ਸਾਗ ਸਾਰਾ ਉਹ ਪੱਠੇ ਆ ਨਾ ਜਿਹੜੇ ਮਿੱਧੇ ਜਾਣਗੇ। ਥੋੜਾ ਥੋੜਾ ਕਰਕੇ ਆਪਾਂ ਤੋੜ ਲੈਂਦੇ ਆ। ਇਹਨਾਂ 'ਚ ਤਾਂ ਰਸਾ ਬਹੁਤ ਆ ਗੰਦਲਾਂ 'ਚ, ਖਰਾਬ ਨਹੀਂ ਪੁੱਤ ਕਰੀਦਾ ਹੁੰਦਾ, ਚੰਗਾ? ਗੁਰਜਾਪ, ਤੂੰ ਵੀ ਪੁੱਤ ਸਿੱਖ।
ਮੈਨੂੰ ਤਾਂ ਆਉਂਦਾ ਵਾ।
ਹੈਂ? ਲੈ, ਤੁਹਾਨੂੰ ਤਾਂ ਬਹੁਤ ਕੁਛ ਆਉਂਦਾ।
ਜਾਪ ਤੇ ਤਾਜ ਇੱਥੇ ਬਣਾਉਣ ਲੱਗ ਗਿਆ ਆਪਦੀ ਵੀਡੀਓ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਐਂਡ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ ਤੇ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਇਸ ਤਰ੍ਹਾਂ ਦੀਆਂ ਪਰਿਵਾਰਕ ਵੀਡੀਓ ਦੇਖਣ ਲਈ ਸਾਡਾ ਜਿਹੜਾ ਚੈਨਲ ਆ Kuljeet kaur kaunke, ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਦੇਵੇ, ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਘਰ ਵਿੱਚ ਖੁਸ਼ੀਆਂ ਦੇਵੇ। ਧੰਨਵਾਦ।
ਕੋਨਾ ਲੋਕ ਲੜਾਈ ਜਾਂਦੇ ਆ।